ਮੈਂ ਗੋਗੀ ਚੌਧਰੀ, ਮੈਂਬਰ ਬਲਾਕ ਸੰਮਤੀ ਦਿੜਬਾ, ਮੈਂ ਪਿੰਡ ਰੋਗਲੇ ਤੋਂ ਬਿਲੋਂਗ ਕਰਦਾ। ਅਸੀਂ ਪੁਲਿਸ ਦੇ ਬਹੁਤ ਧੰਨਵਾਦੀ ਹਾਂ। ਸਰਦਾਰ ਪ੍ਰਿਥਵੀ ਸਿੰਘ ਚਾਹਲ ਡੀਐਸਪੀ ਸਾਹਿਬ ਪਿੱਛੇ 6 ਕੁ ਮਹੀਨੇ ਪਹਿਲਾਂ ਸਾਡੇ ਮੀਟਿੰਗ ਕੀਤੀ ਨਸ਼ਿਆਂ ਦੇ ਅਗੇਂਸਟ, ਤੇ ਜਿਹੜੇ ਪਰਿਵਾਰ ਸਾਡੇ ਪਿੰਡ 'ਚ ਨਸ਼ੇ ਵੇਚਦੇ ਸੀ ਜਾਂ ਸ਼ਰਾਬ ਵੇਚਦੇ ਸੀ, ਉਹਨਾਂ ਨੇ ਉਹਨਾਂ ਤੋਂ ਸੁਨੇਹਾ ਲੈ ਕੇ, ਉਹਨਾਂ ਦੀ ਗੱਲ ਨੂੰ ਮੰਨ ਕੇ ਬਿਲਕੁਲ ਜ਼ੀਰੋ ਟੋਲਰੈਂਸ, ਇੱਕ ਵੀ ਪਰਸੈਂਟ ਉਹ ਬੰਦਿਆਂ ਨੇ ਕਸਮ ਖਾ ਲਈ ਔਰ ਨਸ਼ਾ ਵੇਚਣੋਂ ਛੱਡਤਾ। ਅੱਜ ਮੇਰੇ ਪਿੰਡ 'ਚ ਕੋਈ ਵੀ ਬੰਦਾ ਨਸ਼ਾ ਨਹੀਂ ਵੇਚਦਾ, ਕੋਈ ਸ਼ਰਾਬ ਨਹੀਂ ਵੇਚਦਾ, ਸਾਰੇ ਆਪਦੇ ਕੰਮ ਧੰਦਿਆਂ ਤੇ ਲੱਗੇ ਔਰ ਬਹੁਤ ਵਧੀਆ ਕੰਮ ਕਰ ਰਹੇ ਨੇ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਦਾ, ਐਸਐਚਓ ਸਾਹਿਬ ਦਾ, ਸਰਦਾਰ ਗੁਰਮੀਤ ਸਿੰਘ ਜੀ, ਸਾਡੇ ਚੌਂਕੀ ਇੰਚਾਰਜ, ਬਹੁਤ ਵਧੀਆ ਕੰਮ ਕਰ ਰਹੇ ਨੇ ਸਾਰੇ ਮੁੰਡੇ ਰਲ ਕੇ। ਬਹੁਤ।
ਮੱਖਣ ਸਿੰਘ ਨਾਂ ਜੀ, ਪਿੰਡ ਰੋਗਲਾ ਜੀ। ਜਿਵੇਂ ਕਿ ਪਹਿਲਾਂ ਬਾਕੀ ਦੱਸ ਹੀ ਦਿੱਤਾ, ਮੈਂ ਸ਼ਾਰਟ 'ਚ ਹੋਰ ਦੱਸ ਦਿੰਦਾ ਜੀ ਤੁਹਾਨੂੰ। 6 ਮਹੀਨੇ ਤੋਂ ਸਾਡੇ ਪਿੰਡ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਸ਼ਰਾਬ ਪਹਿਲਾਂ ਵਿਕਦੀ ਸੀ ਨਜਾਇਜ਼, ਉਹ ਨਹੀਂ ਵਿਕਦੀ। ਉਹ ਬੰਦੇ ਦਿਹਾੜੀ ਮਜ਼ਦੂਰੀ ਤੇ ਜਾਣ ਲੱਗ ਗਏ, ਜਿਵੇਂ ਜੀਰੀ ਲਾ ਰਹੇ ਨੇ, ਕੋਈ ਗੰਨੇ ਦੀ ਰੇਹੜੀ ਲਾ ਰਿਹਾ, ਜੂਸ ਦੀ, ਸਾਰੇ ਆਪੋ ਆਪਦੇ ਕੰਮ ਕਰ ਰਹੇ ਨੇ। ਥੋੜਾ ਜਿਹਾ ਇਹ ਹੁਣ ਚਿੱਟੇ ਦਾ ਪ੍ਰਭਾਵ ਦੇਖ ਕੇ ਦੂਜੇ ਪਿੰਡਾਂ ਵੱਲ ਜੀ, ਸਾਡੇ ਪਿੰਡ ਅੱਜ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ, ਚੌਂਕੀ ਇੰਚਾਰਜ ਕੌਰੀਆਂ, ਇਹਨਾਂ ਨੇ ਜੀ ਵੀ ਸਾਡੇ ਅੱਜ ਮੀਟਿੰਗ ਕੀਤੀ ਹੈ। ਅਸੀਂ ਵੀ ਆਪਦੇ ਵੱਲੋਂ ਭਰੋਸਾ ਦਵਾਇਆ ਇਹਨਾਂ ਨੂੰ ਵੀ ਕੋਈ ਵੀ ਇਹੋ ਜਿਹਾ ਸ਼ਰਾਰਤੀ ਅਨਸਰ ਸਾਡੀ ਨਜ਼ਰਾਂ 'ਚ ਆਊਗਾ ਤਾਂ ਅਸੀਂ ਤੁਹਾਨੂੰ ਪੂਰੀ ਖਬਰ ਦੇਵਾਂਗੇ। ਤੇ ਇਹਨਾਂ ਨੇ ਵੀ ਸਾਨੂੰ ਪੂਰਾ ਭਰੋਸਾ ਦਵਾਇਆ ਕਿ ਜਦੋਂ ਵੀ ਤੁਸੀਂ ਫੋਨ ਕਾਲ ਕਰੋਗੇ ਤਾਂ ਤੁਹਾਨੂੰ ਵੇਟ ਨਹੀਂ ਕਰਨ ਦਿੰਦੇ, ਅਸੀਂ ਉਸੇ ਟਾਈਮ ਤੇ ਹੀ ਪਹੁੰਚਾਂਗੇ। ਬਹੁਤ ਧੰਨਵਾਦ।